ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਮਹੱਲਾ ਪੰਜਵਾਂ। ਤੁਝ ਬਿਨੁ ਕਵਨ ਹਮਾਰਾ, ਮੇਰੇ ਪ੍ਰੀਤਮ ਪ੍ਰਾਨ ਅਧਾਰਾ। ਰਹਾਉ। ਅੰਤਰ ਕੀ ਬੇਧੇ ਤੁਮ ਹੀ ਜਾਨੀ, ਤੁਮ ਹੀ ਸੱਜਣ ਸੁਹੇਲੇ। ਸਰਬ ਸੁਖਾ ਮੈਂ ਤੁਝ ਤੇ ਪਾਏ, ਮੇਰੇ ਠਾਕੁਰ ਅਗਹ ਅਤੋਲੇ। ਬਰਨ ਨ ਸਾਕਉ ਤੁਮਰੇ ਰੰਗਾ, ਗੁਣ ਨਿਧਾਨ ਸੁਖ ਦਾਤੇ। ਅਗੰਮ ਅਗੋਚਰ ਪ੍ਰਭ ਅਬਿਨਾਸੀ, ਪੂਰੇ ਗੁਰ ਤੇ ਜਾਤੇ। ਭ੍ਰਮ ਭਉ ਕਾਟੇ ਕੀਏ ਨਿਹਕੇਵਲ, ਜਬ ਤੇ ਹਉਮੈ ਮਾਰੀ। ਜਨਮ ਮਰਨ ਕੋ ਚੂਕੋ ਸਹਸਾ, ਸਾਧ ਸੰਗਤ ਤੇ ਦਰਸਾਰੀ। ਚਰਨ ਪਖਾਰੇ ਕਰਾਓ ਗੁਰ ਸੇਵਾ, ਬਾਰੇ ਜਾਓ ਲੱਖ ਬਰੀਆ। ਜਿਹ ਪ੍ਰਸਾਦ ਇਹੋ ਭਉ ਜਲ ਤਰਿਆ, ਜਨ ਨਾਨਕ ਪ੍ਰਿਯ ਸੰਗ ਮਿਰਿਆ। ਗਉੜੀ ਮਹੱਲਾ ਪੰਜਵਾਂ। ਤੁਝ ਬਿਨੁ ਕਵਨ ਰਿਝਾਵੈ ਤੋਹੀ, ਤੇਰੋ ਰੂਪ ਸਗਲ ਦੇਖੇ ਮੋਹੀ। ਰਹਾਉ। ਸੁਰਗ ਪਇਆਲ ਮਿਰਤ ਭੂ ਮੰਡਲ, ਸਰਬ ਸਮਾਨੋ ਏਕੈ ਉਹੀ। ਸਿਵ ਸਿਵ ਕਰਤ ਸਗਲ ਕਰ ਜੋਰ ਹੈ, ਸਰਬ ਮਾਇਆ ਠਾਕੁਰ ਤੇਰੀ ਦੋਹੀ। ਪਤਿਤ ਪਾਵਨ ਠਾਕੁਰ ਨਾਮ ਤੁਮਰਾ, ਸੁਖਦਾਈ ਨਿਰਮਲ ਸੀਤ ਲੋਹੀ। ਗਿਆਨ ਧਿਆਨ ਨਾਨਕ ਵਡਿਆਈ, ਸੰਤ ਤੇਰੇ ਸਿਉ ਗਾਲ ਗਲੋਹੀ।
ਗਉੜੀ ਮਹੱਲਾ ਪੰਜਵਾ। ਮਿਲ ਹੋ ਪਿਆਰੇ ਜੀਆ, ਪ੍ਰਭ ਕੀਆ ਤੁਮਾਰਾ ਥੀਆ। ਰਹਾਉ। ਅਨੇਕ ਜਨਮ ਬਹ ਜੋਨੀ ਭ੍ਰਮਿਆ, ਬਹਰੇ ਬਹਰੇ ਦੁਖ ਪਾਇਆ। ਤੁਮਰੀ ਕਿਰਪਾ ਤੇ ਮਾਨੁਖ ਦੇਹ ਪਾਈ ਹੈ, ਦੇਹੁ ਦਰਸ ਹਰਿ ਰਾਇਆ। ਸੋਈ ਹੋਆ ਜੋ ਤਿਸੁ ਭਾਣਾ, ਅਵਰ ਨ ਕਿਨਹੀ ਕੀਤਾ। ਤੁਮਰੈ ਭਾਣੈ ਭਰਮੇ ਮੋਹਿ ਮੋਹਿਆ, ਜਗ ਤੂ ਨਾਹੀ ਸੂਤਾ। ਬਿਨਉ ਸੁਨ ਹੋ ਤੁਮ ਪ੍ਰਾਨ ਪਤੇ ਪਿਆਰੇ, ਕਿਰਪਾ ਨਿਧ ਦਇਆਲਾ। ਰਾਖ ਲੇਹੁ ਪਿਤਾ ਪ੍ਰਭ ਮੇਰੇ, ਅਨਾਥ ਕਰ ਪ੍ਰਤਿਪਾਲਾ। ਜਿਸਨੋ ਤੁਮ ਹੈ ਦਿਖਾਇਓ ਦਰਸ਼ਨ, ਸਾਧ ਸੰਗਤ ਕੈ ਪਾਛੈ। ਕਰ ਕਿਰਪਾ ਧੂਰ ਦੇਹੁ ਸੰਤਨ ਕੀ, ਸੁਖ ਨਾਨਕ ਇਹੋ ਬਾਛੈ। ਗਉੜੀ ਮਹੱਲਾ ਪੰਜਵਾ। ਹਉ ਤਾ ਕੈ ਬਲਿਹਾਰੀ, ਜਾ ਕੈ ਕੇਵਲ ਨਾਮ ਆਧਾਰੀ। ਰਹਾਉ। ਮਹਿਮਾ ਤਾ ਕੀ ਕੇਤਕ ਗਨੀਐ, ਜਨ ਪਾਰ ਬ੍ਰਹਮ ਰੰਗੇ ਰਾਤੇ। ਸੂਖ ਸਹਜ ਆਨੰਦ ਤਿਨਾ ਸੰਗੇ, ਉਨ ਸਮਸਰੇ ਅਵਰ ਨ ਦਾਤੇ। ਜਗਤ ਉਧਾਰਣ ਸੇਈ ਆਏ, ਜੋ ਜਨ ਦਰਸ ਪਿਆਸਾ। ਉਨ ਕੀ ਸਰਣ ਪਰੈ ਸੋ ਤਰਿਆ, ਸੰਤ ਸੰਗੇ ਪੂਰਨ ਆਸਾ।
ਤਾ ਕੈ ਚਰਨ ਪਰਉ ਤਾ ਜੀਵਾ, ਜਨ ਕੈ ਸੰਗ ਨਿਹਾਲਾ। ਭਗਤਨ ਕੀ ਰੇਣ ਹੋਏ ਮਨ ਮੇਰਾ, ਹੋ ਹੋ ਪ੍ਰਭੂ ਕਿਰਪਾਲਾ। ਰਾਜੁ ਜੋਬਨ ਅਵਧ ਜੋ ਦੀਸੈ, ਸਭ ਕਿਛੂ ਜੁਗ ਮਹਿ ਘਾਟਿਆ। ਨਾਮ ਨਿਧਾਨ ਸਦ ਨਵ ਤਨੁ ਨਿਰਮਲ, ਇਹੋ ਨਾਨਕ ਹਰੇ ਤਨੁ ਖਾਟਿਆ। ਗਉੜੀ ਮਹੱਲਾ ਪੰਜਵਾ। ਜੋਗ ਜੁਗਤ ਸੁਨ ਆਇਓ ਗੁਰ ਤੇ, ਮੋਕਉ ਸਤਿਗੁਰ ਸਬਦ ਬੁਝਾਇਓ। ਰਹਾਉ। ਨੌ ਖੰਡ ਪ੍ਰਿਥਮੀ ਇਸ ਤਨ ਮਹਿ ਰਵਿਆ, ਨਿਮਖ ਨਿਮਖ ਨਮਸਕਾਰਾ। ਦੀਖਿਆ ਗੁਰ ਕੀ ਮੁੰਦਰਾ ਕਾਨੀ, ਦ੍ਰਿੜਿਓ ਏਕੁ ਨਿਰੰਕਾਰਾ। ਪੰਚ ਚੇਲੇ ਮੇਲੇ ਭਏ ਇਕੱਤਰਾ, ਇਕ ਸੁਕੈ ਵੈਸੇ ਕੀਏ। 10 ਬੈਰਾਗਨ ਨੇ ਆਗਿਆਕਾਰੀ, ਤਬ ਨਿਰਮਲ ਜੋਗੀ ਥੀਏ। ਪਰਮ ਜਰਾਏ ਚਰਾਈ ਵਿਭੂਤਾ, ਪੰਥ ਏਕੁ ਕਰੇ ਪੇਖਿਆ। ਸਹਜ ਸੂਖ ਸੋ ਕੀਨੀ ਭੁਗਤਾ, ਜੋ ਠਾਕੁਰ ਮਸਤਕ ਲੇਖਿਆ। ਜਹ ਭਉ ਨਾਹੀ ਤਹਾ ਆਸਨ ਬਾਧਿਓ, ਸਿੰਘੀ ਅਨਹਤ ਬਾਣੀ। ਤਤੁ ਵਿਚਾਰ ਡੰਡਾ ਕਰੇ ਰਾਖਿਓ, ਜੁਗ ਤੇ ਨਾਮ ਮਨ ਭਾਨੀ। ਐਸਾ ਜੋਗੀ ਵਡਭਾਗੀ ਭੇਟੈ, ਮਾਇਆ ਕੇ ਬੰਧਨ ਕਾਟੈ। ਸੇਵਾ ਪੂਜ ਕਰੋ ਤਿਸੁ ਮੂਰਤ ਕੀ, ਨਾਨਕ ਤਿਸੁ ਪਗ ਚਾਟੈ।
ਗਉੜੀ ਮਹੱਲਾ ਪੰਜਵਾ। ਅਨੂਪ ਪਦਾਰਥ ਨਾਮ ਸੁਨਹੁ, ਸਗਲ ਧਿਆਏ ਲੇ ਮੀਤਾ। ਹਰਿ ਔਖਧ ਜਾ ਕੋ ਗੁਰ ਦੀਆ, ਤਾ ਕੇ ਨਿਰਮਲ ਚੀਤਾ। ਰਹਾਉ। ਅੰਧਕਾਰ ਮਿਟਿਓ ਤਿਹ ਤਨ ਤੇ, ਗੁਰ ਸਬਦੇ ਦੀਪਕ ਪਰਗਾਸਾ। ਭ੍ਰਮ ਕੀ ਜਾਲੀ ਤਾ ਕੀ ਕਾਟੀ, ਜਾ ਕਉ ਸਾਧ ਸੰਗਤ ਬਿਸਵਾਸਾ। ਤਾਰੀ ਲੈ ਭਵ ਜਲੁ ਤਾਰੂ ਬਿਖੜਾ, ਬੋਹਿਥ ਸਾਧੂ ਸੰਗਾ। ਪੂਰਨ ਹੋਈ ਮਨ ਕੀ ਆਸਾ, ਗੁਰ ਭੇਟਿਓ ਹਰਿ ਰੰਗਾ। ਨਾਮ ਖਜ਼ਾਨਾ ਭਗਤੀ ਪਾਇਆ, ਮਨ ਤਨ ਤ੍ਰਿਪਤ ਅਘਾਏ। ਨਾਨਕ ਹਰਿ ਜੀਉ ਤਾ ਕਉ ਦੇਵੈ, ਜਾ ਕਉ ਹੁਕਮ ਮਨਾਏ। ਗਉੜੀ ਮਹੱਲਾ ਪੰਜਵਾ। ਦਇਆ ਮਾਇਆ ਕਰੇ ਪ੍ਰਾਨ ਪਤੇ ਮੋਰੇ, ਮੋਹਿ ਅਨਾਥ ਸਰਣੇ ਪ੍ਰਭ ਤੋਰੀ। ਅੰਧਕੂਪ ਮਹਿ ਹਾਥ ਦੇ ਰਾਖ ਹੋ, ਕਛੂ ਸਿਆਣਪ ਉਕਤੇ ਨ ਮੋਰੀ। ਰਹਾਉ। ਕਰਨ ਕਰਾਵਨ ਸਭ ਕਿਛੂ ਤੁਮ ਹੀ, ਤੁਮ ਸਮਰੱਥ ਨਾਹੀ ਅਨਹੋਰੀ। ਤੁਮਰੀ ਗਤਿ ਮਿਤ ਤੁਮ ਹੀ ਜਾਨੀ, ਸੇ ਸੇਵਕ ਜਿਨ ਭਾਗ ਮਥੋਰੀ। ਆਪਣੇ ਸੇਵਕ ਸੰਗੇ ਤੁਮ ਪ੍ਰਭ ਰਾਤੇ, ਓਤੇ ਪੋਤੇ ਭਗਤਨ ਸੰਗੇ ਜੋਰੀ। ਪ੍ਰਿਉ ਪ੍ਰਿਉ ਨਾਮ ਤੇਰਾ ਦਰਸ਼ਨ ਚਾਹੈ, ਜੈਸੇ ਦ੍ਰਿਸ਼ਟ ਉਹ ਚੰਦ ਚਕੋਰੀ।
ਰਾਮ ਸੰਤ ਮਹਿ ਭੇਦੁ ਕਿਛੁ ਨਾਹੀ, ਏਕੁ ਜਨੁ ਕਈ ਮਹਿ ਲਾਖ ਕਰੋਰੀ। ਜਾ ਕੈ ਹੀਐ ਪ੍ਰਗਟੁ ਪ੍ਰਭੁ ਹੋਆ, ਅਨਦਿਨੁ kirtan ਰਸਨ ਰਮੋਰੀ। ਤੁਮ ਸਮਰੱਥ ਅਪਾਰ ਅਤਿ ਉੱਚੇ, ਸੁਖ ਦਾਤੇ ਪ੍ਰਭ ਪ੍ਰਾਨ ਅਧੋਰੀ। ਨਾਨਕ ਕਉ ਪ੍ਰਭ ਕੀਜੈ ਕਿਰਪਾ, ਉਨ ਸੰਤਨ ਕੈ ਸੰਗੇ ਸੰਗੋਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।